ਪੰਚਾਂਗ ਖੋਲੇਗਾ, ਪੰਚਾਂਗ ਦੇ ਹਿਸਾਬ ਦੇ ਨਾਲ ਉਹ ਤੁਹਾਨੂੰ ਹਰ ਇੱਕ ਤੀ- ਤਿਥੀ ਦੱਸੂਗਾ।
लेकिन हमारा जो ज्योतिष पंचांग है, वो कह रहा है कि जब सूर्य उदय से लेकर सूर्य जब अस्त हो रहा है, तब वो अमावस स्पर्श कर रही है। ये हमारा धर्म ग्रंथ कह रहा है।
ਫੇਸਬੁੱਕ ਤੇ ਜਿਹੜੇ ਐਸਟ੍ਰੋਲੋਜਰ ਜਾਂ ਜਿਹੜੇ ਅ, ਕਿਤਾਬੀ ਮਾਹਿਰ ਆ ਗਏ ਨੇ, ਇਹਨਾਂ ਨੇ ਪਿਛਲੇ ਕੁਝ ਸਾਲਾਂ ਤੋਂ ਸਾਡੇ ਸਾਰੇ ਤਿਉਹਾਰਾਂ ਦੇ ਵਿੱਚ ਇਹ ਪ੍ਰੋਬਲਮ ਕ੍ਰੀਏਟ ਕਰਤੀ ਹੈ। ਜਿੱਦਾਂ ਮੈਂ ਤੁਹਾਨੂੰ ਕਿਹਾ ਹੋਇਆ ਵੀ ਪਿਛਲੇ ਕੁਝ ਸਮੇਂ ਤੋਂ ਕੁਝ ਸ਼ਰਾਰਤੀ ਅਨਸਰ ਇਹਦੇ ਵਿੱਚ, ਜਦ ਕਿ ਉਹਨਾਂ ਦਾ ਇਹਦੇ ਨਾਲ ਲੈਣਾ ਦੇਣਾ ਕੋਈ ਨਹੀਂ ਹੈ, ਸਿਰਫ ਪੈਸੇ ਕਮਾਉਣ ਲਈ, ਲੋਕਾਂ ਨੂੰ ਗੁੰਮਰਾਹ ਕਰਨ ਦੇ ਲਈ ਇਹ ਕੰਮ ਕਰਦੇ ਆ ਰਹੇ ਨੇ। ਡੈਥ ਹੋਈ ਹੈ ਤੇ ਪੰਚਕਾਂ ਲੱਗੀਆਂ ਕਿ ਨਹੀਂ ਲੱਗੀਆਂ, ਅਸੀਂ ਜੋ ਵੀ ਚੈੱਕ ਕਰਨਾ ਹੈ, ਕੋਈ ਅਮਾਵਸਿਆ ਹੈ, ਸੰਕ੍ਰਾਂਤੀ ਹੈ, ਕੋਈ ਵੱਡਾ ਪਰਵ ਹੈ, ਅਸੀਂ ਪੰਚਾਂਗ ਦੇ ਹਿਸਾਬ ਦੇ ਨਾਲ ਚੱਲਦੇ ਹਾਂ। ਉਹ ਸਿਰਫ ਆਪਣੇ ਵਿਊਜ਼ ਲੈਣ ਦੇ ਲਈ ਇੱਕ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਸਨਾਤਨੀ।